ਭਾਰਤੀ ਕਿਸਾਨ ਯੂਨੀਅਨ ਦੇ ਵੱਲੋਂ ਜਥੇਬੰਦੀਆਂ ਜਿੱਥੇ ਕਿ ਤਾਦਾਦ ਦੇ ਵਿੱਚ ਇਕੱਠੀਆਂ ਹੋਈਆਂ ਨੇ ਸਾਰੇ, ਉਹਨਾਂ ਵੱਲੋਂ ਜਿਹੜਾ ਕਿ ਇਹ ਤਾਲਾ ਅੱਜ ਲਾਇਆ ਜਾਏਗਾ, ਪੱਕਾ ਤਾਲਾ ਜਿਹੜਾ ਲਾਇਆ ਜਾਏਗਾ। ਇਹ ਕਿਸੇ ਨੇ ਖੋਲਣ ਦੀ ਕੋਸ਼ਿਸ਼ ਕੀਤੀ?
ਨਹੀਂ ਖੋਲੂਗਾ, ਕੋਈ ਨਹੀਂ ਖੋਲਦੀਆਂ। ਇਹ ਖੋਲਣਗੇ ਤਾਂ ਫਿਰ ਇਹਨਾਂ ਦੇ ਦਫ਼ਤਰ ਨੂੰ ਵੀ ਤਾਲਾ ਮਾਰ ਦਾਂਗੇ। ਜੇ ਇਹਨਾਂ ਨੇ ਖੋਲਿਆ ਤਾਂ ਫਿਰ ਇਹਨਾਂ ਦੇ ਦਫ਼ਤਰ ਨੂੰ ਤਾਲਾ ਮਾਰਾਂਗੇ।
ਤਾਲਾ ਬਾਰੀਆਂ ਟੁੱਟੀਆਂ ਪਈਆਂ, ਤਾਲਾ ਹੈ ਨਹੀਂ, ਪੱਲੀਆਂ ਲਪੇਟ ਕੇ ਪਾਤੀਆਂ ਜੀ।
ਪੰਨੀਆਂ ਲਪੇਟ ਕੇ ਪਾ ਰਹੇ ਹੋ?
ਇਹ ਸਾਡਾ ਜਿਹੜਾ ਝੰਡਾ ਲੱਗ ਗਿਆ, ਤਾਲਾ ਹੀ ਹੈ ਜੀ।
ਤਾਲਾ ਹੈ। ਜੇ ਕੋਈ ਕੱਲ ਨੂੰ ਇਹਨੂੰ ਖੋਲਦਾ ਫੇਰ?
ਫਿਰ 5 ਮਿੰਟ 'ਚ ਫਿਰ ਹਾਜ਼ਰ। ਅਸੀਂ ਕਿਹੜਾ ਬੰਬੇ ਜਾਣਾ? ਅਸੀਂ ਇਸ ਕੰਮ ਲਈ ਸਾਰੇ ਕਿਸਾਨ, ਸਾਰੇ ਭਰਾ ਸਾਡੇ ਨਾਲ ਆ।
ਪੱਕੇ ਆ ਵੀਰੇ, ਜਾਂ ਟੋਲ ਘਟ ਜੂਗਾ ਜਾਂ ਪੱਕਾ ਬੰਦ ਹੋ ਜੂਗਾ, ਹੋਰ ਕੀ ਆ। ਥਾਂ ਥਾਂ ਤੇ ਟੋਲ ਲੱਗਿਆ ਯਾਰ, ਪਰੇਸ਼ਾਨ ਹੋਏ ਪਏ ਆ। ਇੱਕ ਆਹ ਨਾਲ ਟੋਲ ਲੱਗਿਆ, ਠੀਕ ਆ। ਅੰਮ੍ਰਿਤਸਰ ਤੱਕ ਜਾਂਦੇ ਆ, 500-600 ਰੁਪਇਆ ਆ ਜਾਂਦਾ ਸਾਡਾ, ਓਨਾ ਤੇਲ ਨਹੀਂ ਜਿੰਨੇ ਦਾ ਟੋਲ ਲੱਗ ਜਾਂਦੇ ਆ।
ਦੇਖੋ ਜੀ, ਜਿੱਥੇ ਸੰਘਰਸ਼ ਹੋਊਗਾ, ਜੇ ਲੋਕਾਂ ਨੂੰ ਦਿੱਕਤ ਪਰੇਸ਼ਾਨੀ ਆ ਤਾਂ ਇਕੱਠੇ ਤਾਂ ਜ਼ਰੂਰ ਹੋਣਗੇ, ਕਿਉਂਕਿ ਟੋਲ ਪਲਾਜ਼ਾ ਬਹੁਤ ਜ਼ਿਆਦਾ ਮਹਿੰਗਾ ਸੀਗਾ, ਉਹਦੀ ਠੱਲ ਪਾਉਣ ਵਾਸਤੇ ਸਾਰੇ ਲੋਕ ਇਕੱਠੇ ਹੋਏ ਆ। ਅਸੀਂ ਇਹਨਾਂ ਦਾ ਬਹੁਤ ਬਹੁਤ ਦਿਲੋਂ ਧੰਨਵਾਦ ਕਰਦੇ ਹਾਂ, ਇੱਥੇ ਪਹੁੰਚੇ ਆ।
ਅਸੀਂ ਇਹ ਸਰਕਾਰ ਨੇ ਚੜਾਇਆ ਵਾ, ਅਸੀਂ ਤਾਂ ਨਹੀਂ ਸੀ ਚੜਦੇ। ਸਰਕਾਰ ਨੂੰ ਕਿਹਾ ਸੀ ਵੀ ਇਹਦੇ, ਇਹਨਾਂ ਪ੍ਰਸ਼ਾਸਨ ਨੂੰ ਕਿਹਾ ਸੀ ਵੀ ਇਹਦੇ ਪੇਪਰ ਦਿਖਾ ਦਿਓ ਯਾਰ। ਜੇ ਇਹ ਕਾਨੂੰਨ ਦੇ ਦਾਇਰੇ ਦੇ ਵਿੱਚ ਆਉਂਦਾ, ਚੱਲਦਾ ਵਾ, ਇਹਦੀ ਵੈਲਿਡਿਟੀ ਕੋਈ ਹੈਗੀ ਆ, ਕੋਈ ਐਗਰੀਮੈਂਟ ਹੈਗਾ ਤਾਂ ਚਲਾ ਲਓ ਔਰ ਰੇਟ ਵਾਜਬ ਕਰਕੇ ਜਿਹੜੇ ਅਸੀਂ ਰੇਟ ਦਿੱਤੇ ਆ, ਪਰ ਇਦਾਂ ਲੁੱਟ ਨਹੀਂ ਹੋਣ ਦਿੱਤੀ। ਨਾ ਇਹਨਾਂ ਕੋਲ ਕਾਗਜ਼ ਆ, ਇਹਦਾ ਮਤਲਬ ਹੈ ਗੈਰ ਕਾਨੂੰਨੀ ਚੱਲ ਰਿਹਾ।
ਪ੍ਰਧਾਨ ਸਾਹਿਬ ਦਾ ਤਹਿ ਦਿਲੋਂ ਅਸੀਂ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਮੂਹਰੇ ਹੋ ਕੇ ਇੱਥੇ ਮੋਰਚਾ ਲਾਇਆ, ਕਿਉਂਕਿ ਵੱਡਾ ਇਹ ਤੁਸੀਂ ਦੇਖ ਲਓ ਲੁੱਟ ਜਿਹੜੀ ਕੀਤੀ ਜਾ ਰਹੀ ਸੀ ਲੋਕਾਂ ਦੀਆਂ ਜੇਬਾਂ ਦੇ ਨਾਲ। ਇੱਥੋਂ ਮੈਂ ਕਹਿੰਦਾ 200 ਰੁਪਈਏ ਦਾ ਤੇਲ ਨਹੀਂ ਲੱਗਦਾ ਜਲੰਧਰ ਜਾਣ ਨੂੰ, ਤੇ 350 ਰੁਪਈਆ ਇੱਥੇ ਟੋਲ ਦਾ ਦੇਣਾ ਪੈ ਜਾਂਦਾ।
ਸੋ ਲਾਡੋਵਾਲ ਟੋਲ ਪਲਾਜ਼ਾ, ਪੰਜਾਬ ਦਾ ਸਭ ਤੋਂ ਵੱਡਾ ਟੋਲ ਪਲਾਜ਼ਾ ਨੂੰ ਜਿਹੜਾ ਕੀ ਹੈ ਤਾਲਾ ਲਾਇਆ ਜਾ ਰਿਹਾ ਹੈ। ਤਸਵੀਰਾਂ 'ਚ ਦੇਖ ਸਕਦੇ ਹੋ ਪ੍ਰਧਾਨ ਸਾਹਿਬ, ਪ੍ਰਧਾਨ, ਸਭ ਤੋਂ ਮਹਿੰਗਾ ਟੋਲ ਪਲਾਜ਼ਾ ਜਿਸ ਨੂੰ ਅੱਜ ਤਾਲਾ ਲਾਇਆ ਜਾ ਰਿਹਾ ਹੈ। ਤਸਵੀਰਾਂ 'ਚ ਦੇਖ ਸਕਦੇ ਹੋ ਤੁਸੀਂ ਕਿਸ ਤਰ੍ਹਾਂ ਜਿਹੜਾ ਕੀ ਇਹ ਤਾਲਾ ਲਾਇਆ ਜਾ ਰਿਹਾ ਹੈ ਕਿਸਾਨ ਯੂਨੀਅਨ ਦੇ ਵੱਲੋਂ। ਲਗਾਤਾਰ ਜਿਹੜੇ ਕੀ ਹੈ ਪੰਜਾਬ ਦਾ ਮਹਿੰਗਾ ਲਾਡੋਵਾਲ ਟੋਲ ਪਲਾਜ਼ਾ। ਦੇਖ ਸਕਦੇ ਹੋ ਤਾਲਾ, ਤਾਲਾ ਦੇਖ ਸਕਦੇ ਹੋ, ਪ੍ਰਧਾਨ ਦੇ ਹੱਥ ਜਿਹੜਾ ਹੈਗਾ ਫੜਿਆ ਹੋਇਆ ਵਾ, ਇਸ ਨੂੰ ਜਿਹੜਾ ਇਹ ਤਾਲਾ ਲਾਇਆ ਜਾਏਗਾ। ਤਸਵੀਰਾਂ 'ਚ ਦੇਖ ਸਕਦੇ ਹੋ।
ਇਹ ਗੇਟ ਵੇਚ ਕੇ ਖਾ ਗਏ ਆ, ਇਹਨਾਂ ਦਾ ਢਿੱਡ ਨਹੀਂ ਭਰਦਾ, ਇਸ ਕਰਕੇ ਤਾਲਾ ਲੱਗਿਆ ਵਾ। ਹਾਂ, ਅਸੀਂ ਚਲੇ ਜਾਵਾਂਗੇ, ਸਾਡੀ ਨਿਗਾਹ ਇੱਥੇ ਹੀ ਆ, ਸਾਡੇ ਬੰਦੇ ਇੱਥੇ ਆ, ਕੋਈ ਦੂਰ ਨਹੀਂ ਜਾਣਗੇ। ਅਸੀਂ ਫੇਰ ਆ ਜਾਂਗੇ।
ਖੋਲਣ ਦੀ ਕੋਸ਼ਿਸ਼ ਕੀਤੀ ਪੱਲੀਆਂ ਫੇਰ?
ਜੇ ਕਿਸੇ ਨੇ ਖੋਲਣ ਦੀ ਕੋਸ਼ਿਸ਼ ਕੀਤੀ?
ਨਹੀਂ ਖੋਲੂਗਾ, ਕੋਈ ਨਹੀਂ ਖੋਲਦੀਆਂ। ਇਹ ਖੋਲਣਗੇ ਤਾਂ ਫਿਰ ਇਹਨਾਂ ਦੇ ਦਫ਼ਤਰ ਨੂੰ ਵੀ ਤਾਲਾ ਮਾਰ ਦਾਂਗੇ। ਜੇ ਇਹਨਾਂ ਨੇ ਖੋਲਿਆ ਤਾਂ ਫਿਰ ਇਹਨਾਂ ਦੇ ਦਫ਼ਤਰ ਨੂੰ ਤਾਲਾ ਮਾਰਾਂਗੇ।
ਪ੍ਰਸ਼ਾਸਨ ਨਾਲ ਕੀ ਗੱਲਬਾਤ ਹੋਈ ਹੈ?
ਪ੍ਰਸ਼ਾਸਨ ਨਾਲ ਕੋਈ ਗੱਲਬਾਤ ਨਹੀਂ ਹੋਈ। ਪ੍ਰਸ਼ਾਸਨ ਆਪਣੀ ਜ਼ਿੰਮੇਵਾਰੀ ਨਹੀਂ ਲੈ ਰਿਹਾ।
ਜ਼ਿੰਮੇਵਾਰੀ ਲੈ ਰਿਹਾ ਨਹੀਂ। ਤੁਸੀਂ ਬਈ ਤੁਹਾਡਾ ਅੱਛਾ, ਕਿੰਨੇ ਬੰਦੇ ਬੈਠੇ ਨੇ? ਪੱਕਾ ਕੋਈ ਬੰਦੇ ਬੈਠੇਗੇ ਕੁਛ ਤੇ?
ਨਹੀਂ, ਚਲੇ ਜਾਣਾ ਅਸੀਂ, ਬਸ ਇਹ ਬੰਦ ਕਰ ਦੇਣਾ।
ਤੇ ਹੁਣ ਅਗਲਾ ਫੈਸਲਾ, ਮੀਟਿੰਗ ਵੀ ਕਰ ਰਹੇ ਹੋ ਕੋਈ?
ਜਦੋਂ NHA ਆਵਾਜ਼ ਮਾਰੂਗਾ, ਅਸੀਂ ਆਵਾਂਗੇ, ਗੱਲ ਕਰਾਂਗੇ।
ਇੱਕ 17 ਜੁਲਾਈ ਲੈ ਕੇ ਤੁਸੀਂ ਫੈਸਲਾ ਕੀਤਾ ਅੰਬਾਲੇ ਦਾ, ਉਹ ਕੀ ਹੈ ਸਰ?
ਕਿਹੜਾ?
17 ਜੁਲਾਈ ਨੂੰ ਅੰਬਾਲੇ ਦਾ ਜਿਹੜਾ ਫੈਸਲਾ ਕੀਤਾ।
ਉਹ ਮੁੰਡਾ ਮਨਦੀਪ ਆ ਦਿਲਵੇ ਦਾ, ਉਹਨੂੰ ਅਰੈਸਟ ਕੀਤਾ ਹੋਇਆ, ਉਹਨੂੰ ਛਡਵਾਉਣਾ, ਉਹਦਾ ਫੈਸਲਾ।
ਜੀ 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 ਜੀ। ਤੇ ਤੁਸੀਂ ਵੀ ਜਾਓਗੇ? ਸਾਰੀ ਜਥੇਬੰਦੀ ਜਾ ਰਹੀ ਹੈ?
ਹਾਂ, ਜਥੇਬੰਦੀਆਂ ਸਾਰੀਆਂ ਜਾ ਰਹੀਆਂ ਉੱਥੇ।
ਠੀਕ ਹੈ।
ਉੱਥੇ SSP ਦੇ ਦਫ਼ਤਰ ਮੂਹਰੇ ਧਰਨਾ ਲਾਉਣਾ ਅਸੀਂ।
ਤੇ ਉਹ ਰਸਤੇ ਰੋਕਿਆ ਗਿਆ ਫਿਰ? ਜੇ ਰੋਕਿਆ ਗਿਆ ਰਸਤੇ 'ਚ ਫਿਰ?
ਨਹੀਂ ਰੋਕਦੇ, ਜੇ ਰੋਕਣਗੇ ਫਿਰ ਵੀ ਜਾਵਾਂਗੇ, ਅੱਗੇ ਵੀ ਜਾਂਦੇ ਹਾਂ ਅਸੀਂ।
ਨਹੀਂ, ਅਗਰ ਪਹਿਲਾਂ ਸ਼ੰਭੂ ਤੇ ਰੋਕਿਆ ਹੋਇਆ ਕਿਸਾਨਾਂ ਨੂੰ, ਜੇ ਤੁਸੀਂ ਹੁਣ ਜਾਓਗੇ ਫਿਰ ਰੋਕਣਗੇ, ਫਿਰ ਕੀ ਕਰੋਗੇ?
ਹਾਂਜੀ ਹਾਂਜੀ।
ਸ਼ੰਭੂ ਤੇ ਪਹਿਲਾਂ ਰੋਕਿਆ ਕਿਸਾਨਾਂ ਨੂੰ।
ਹੁਣ ਅਸੀਂ ਜਾਣਾ ਵਾ, SSP ਦੇ ਦਫ਼ਤਰ ਮੂਹਰੇ ਜਾਵਾਂਗੇ, ਹਰ ਹਾਲਤ 'ਚ ਪਹੁੰਚਾਂਗੇ।
ਠੀਕ ਹੈ।
ਹਾਂਜੀ।
ਤੇ ਜਨਤਾ ਕੇ ਪੂਰਾ ਟੋਲ ਪਲਾਜ਼ਾ, ਹੁਣ ਟੋਲ ਪਲਾਜ਼ਾ ਦੇ ਫੈਸਲੇ ਤੇ ਆਇਆ ਕੋਈ SHO ਆਇਆ ਸੀ ਜਾਂ ਕੋਈ ਉਹਨਾਂ ਕੋਲ ਕੋਈ ਫੈਸਲਾ ਗੱਲ ਹੋਈ, ਉਹਨਾਂ ਨਾਲ ਗੱਲਬਾਤ ਕੀ ਹੋਈ ਹੈ?
ਉਹ ਆਏ ਸੀਗੇ, ਕਹਿੰਦੇ ਬਾਹਰ ਆ ਕੇ ਮੰਗ ਪੱਤਰ ਲੈ ਲਓ। ਮੈਂ ਕਿਹਾ ਜੇ ਲੈਣਾ ਸਟੇਜ ਤੇ ਲੈ ਲਓ, ਬਾਹਰ ਆ ਕੇ ਮੈਂ ਮੰਗ ਪੱਤਰ ਨਹੀਂ ਦੇਣਾ ਕਿਸੇ ਨੂੰ।
ਤੇ ਮੰਗ ਪੱਤਰ ਦੇਣਾ ਕਿ ਨਹੀਂ ਦੇਣਾ ਤੁਸੀਂ?
ਜੇ ਉੱਥੇ ਸਟੇਜ ਤੇ ਲੈਣਗੇ ਜ਼ਰੂਰ ਦਿਆਂਗੇ, ਬਾਹਰ ਨਹੀਂ ਦਿਆਂਗੇ।
ਠੀਕ ਹੈ।
ਹਾਂ।
ਸੋ ਬਿਲਕੁਲ ਇਹ ਤਸਵੀਰਾਂ ਜਿਹੜੀਆਂ ਲਾਡੋਵਾਲ ਟੂਲ ਪਲਾਜ਼ੇ ਤੇ ਦਿਖਾ ਰਹੇ ਹਾਂ, ਜਿੱਥੇ ਕਿ ਪੰਜਾਬ ਦੇ ਸਭ ਤੋਂ ਮਹਿੰਗੇ ਟੂਲ ਪਲਾਜ਼ੇ ਨੂੰ ਅੱਜ ਤਾਲਾ ਲਾਇਆ ਜਾ ਰਿਹਾ ਹੈ। ਵੱਡੀ ਖਬਰ ਨਿਕਲ ਕੇ ਲਾਡੋਵਾਲ ਟੂਲ ਪਲਾਜ਼ੇ ਸਾਹਮਣੇ ਆ ਰਹੀ ਹੈ ਕਿ ਟੂਲ ਪਲਾਜ਼ੇ ਨੂੰ ਜਿਹੜਾ ਕਿ ਹੁਣ ਤਾਲਾ ਲਾਇਆ ਜਾਵੇਗਾ। ਤਿਆਰੀਆਂ ਸ਼ੁਰੂ ਹੋ ਚੁੱਕੀਆਂ ਨੇ ਤਾਲਾ ਲਾਉਣ ਦੀਆਂ ਤੇ ਤਸਵੀਰਾਂ ਦੇਖ ਸਕਦੇ ਹੋ, ਉੱਪਰ ਬੰਦੇ ਚੜ੍ਹ ਚੁੱਕੇ ਨੇ, ਤਾਲਾ ਲਾਉਣ ਨੂੰ ਤਿਆਰ ਨੇ। ਪ੍ਰਧਾਨ ਸਾਹਿਬ ਦੇ ਕੋਲ ਜਿਹੜਾ ਕਿ ਤਾਲਾ ਹੈਗਾ ਵਾ, ਉਹਨਾਂ ਦੇ ਹੱਥ ਦੇ ਵਿੱਚ ਜਿਹੜਾ ਕਿ ਤਾਲਾ ਤੁਸੀਂ ਦੇਖ ਰਹੇ ਹੋ ਤਸਵੀਰ ਦੇ ਵਿੱਚ। ਸੋ ਤਸਵੀਰਾਂ 'ਚ ਦੇਖ ਸਕਦੇ ਹੋ ਤੁਸੀਂ ਕਿ ਜਿਹੜੇ ਅਲੱਗ-ਅਲੱਗ ਬੂਥ ਹੁੰਦੇ ਸੀਗੇ, ਨੰਬਰ ਵਾਈਜ਼ ਜਿਹੜੇ ਬੂਥ ਹੁੰਦੇ, ਉਹਨਾਂ ਨੂੰ ਜਿਹੜਾ ਕੀ ਹੈ ਪੱਲੀਆਂ ਪਾ ਕੇ ਜਿਹੜਾ ਕੀ ਹੈ ਢੱਕ ਦਿੱਤਾ ਜਾ ਰਿਹਾ ਤੇ ਉਸ ਤੋਂ ਬਾਅਦ ਜਿਹੜਾ ਕਿ ਤਾਲਾ ਲਾਉਣ ਦੀ ਜਿਹੜੀ ਹੈ ਤਿਆਰੀ ਸ਼ੁਰੂ ਹੋ ਚੁੱਕੀ ਹੈ। ਪੱਕਾ ਤਾਲਾ ਲਾਡੋਵਾਲ ਟੂਲ ਪਲਾਜ਼ਾ ਤੇ ਲਾਇਆ ਜਾਏਗਾ ਅੱਜ। ਭਾਰਤੀ ਕਿਸਾਨ ਯੂਨੀਅਨ ਦੇ ਵੱਲੋਂ ਜਥੇਬੰਦੀਆਂ ਜਿੱਥੇ ਕਿ ਤਾਦਾਦ ਦੇ ਵਿੱਚ ਇਕੱਠੀਆਂ ਹੋਈਆਂ ਨੇ ਸਾਰੇ, ਉਹਨਾਂ ਵੱਲੋਂ ਜਿਹੜਾ ਕਿ ਇਹ ਤਾਲਾ ਅੱਜ ਲਾਇਆ ਜਾਏਗਾ, ਪੱਕਾ ਤਾਲਾ ਜਿਹੜਾ ਲਾਇਆ ਜਾਏਗਾ। ਤਿਆਰੀਆਂ ਦੇਖ ਸਕਦੇ ਹੋ ਕਿਸ ਤਰ੍ਹਾਂ ਜਿਹੜੀ ਹੈ ਸ਼ੁਰੂ ਹੋ ਚੁੱਕੀ ਹੈ। ਬੰਦੇ ਜਿਹੜੇ ਆ ਲਗਾਤਾਰ ਤਸਵੀਰਾਂ 'ਚ ਦੇਖ ਸਕਦੇ ਹੋ ਕਿਸ ਤਰ੍ਹਾਂ ਜਿਹੜਾ ਕੀ ਹੈ ਤਾਲਾ ਲਾਉਣ ਦੀ ਤਿਆਰੀ ਸ਼ੁਰੂ ਹੋ ਚੁੱਕੀ ਹੈ ਤੇ ਹੁਣ ਜਲਦ ਹੀ ਕੁਝ ਮਿੰਟਾਂ ਦੇ ਵਿੱਚ ਤਾਲਾ ਜਿਹੜਾ ਹੈ ਲੱਗ ਜਾਏਗਾ ਇੱਥੇ। ਤਸਵੀਰਾਂ ਦੇਖ ਸਕਦੇ ਹੋ ਲਾਡੋਵਾਲ ਟੂਲ ਪਲਾਜ਼ਾ ਤੋਂ, ਜਿੱਥੇ ਕਿ ਲੋਕਾਂ ਦਾ ਬੁਰਾ ਹਾਲ ਹੋਇਆ ਹੋਇਆ ਸੀਗਾ। ਰੇਟਾਂ ਨੂੰ ਲੈ ਕੇ ਲੋਕ ਬੜੇ ਖੱਜਲ ਖੁਆਰ ਸੀਗੇ, ਪਰੇਸ਼ਾਨ ਸੀਗੇ, ਆਮ ਵਿਅਕਤੀ ਦੀ ਜੇਬ ਨੂੰ ਅਸਰ ਪੈ ਰਿਹਾ ਸੀਗਾ। ਅਪ ਡਾਊਨ ਦਾ ਹੀ ਜਿਹੜਾ ਕੀ ਹੈ 400 ਰੁਪਇਆ ਲੋਕਾਂ ਦੇ ਕੋਲੋਂ ਠੱਗਿਆ ਜਾ ਰਿਹਾ ਸੀਗਾ।
ਸੋ ਪ੍ਰਧਾਨ ਦੇ ਵੱਲੋਂ ਇਹ ਵੀ ਕਿਹਾ ਗਿਆ ਕਿ ਜੇਕਰ ਕੋਈ ਤਾਲਾ ਜਾਂ ਕੋਈ ਇਸ ਨੂੰ ਖੋਲਦਾ ਵਾ ਤੇ ਬੰਦੀ ਆਉਣ ਵਾਲੇ ਸਮੇਂ ਦੇ ਵਿੱਚ ਦੁਬਾਰਾ ਟੂਲ ਪਲਾਜ਼ਾ ਜਿਹੜਾ ਕੀ ਹੈ ਬੰਦ ਕੀਤਾ ਜਾਵੇਗਾ।
ਸਾਡਾ ਜਿਹੜਾ ਝੰਡਾ ਹੀ ਤਾਲਾ ਵਾ ਜੀ।
ਬਾਈ ਜੀ, ਤਾਲਾ ਲਾਣ ਕਦੋਂ, ਕਿੰਨੀ ਦੇਰ ਦੇ ਵਿੱਚ ਤਾਲਾ ਲੱਗ ਜਾਏਗਾ ਹੁਣੇ?
ਤਾਲਾ ਬਾਰੀਆਂ ਟੁੱਟੀਆਂ ਪਈਆਂ, ਤਾਲਾ ਹੈ ਨਹੀਂ, ਪੱਲੀਆਂ ਲਪੇਟ ਕੇ ਪਾਤੀਆਂ ਜੀ।
ਪੰਨੀਆਂ ਲਪੇਟ ਕੇ ਪਾ ਰਹੇ ਹੋ?
ਇਹ ਸਾਡਾ ਜਿਹੜਾ ਝੰਡਾ ਲੱਗ ਗਿਆ ਤਾਲਾ ਹੀ ਹੈ ਜੀ।
ਤਾਲਾ ਹੈ। ਜੇ ਕੋਈ ਕੱਲ ਨੂੰ ਇਹਨੂੰ ਖੋਲਦਾ ਫੇਰ?
ਫਿਰ 5 ਮਿੰਟ 'ਚ ਫਿਰ ਹਾਜ਼ਰ, ਅਸੀਂ ਕਿਹੜਾ ਬੰਬੇ ਜਾਣਾ। ਅਸੀਂ ਇਸ ਕੰਮ ਲਈ ਸਾਰੇ ਕਿਸਾਨ ਸਾਰੇ ਭਰਾ ਸਾਡੇ ਨਾਲ ਆ, ਸਾਰਾ ਸਾਰਾ ਪੰਜਾਬ ਨਾਲ ਆ।
ਸੋ ਬਿਲਕੁਲ ਤਾਲਾ ਜਿਹੜਾ ਹੈ ਲਾਇਆ ਜਾ ਰਿਹਾ ਹੈ, ਪੱਲੀਆਂ ਰਾਹੀਂ ਲਾਇਆ ਜਾ ਰਿਹਾ ਹੈ। ਦੇਖ ਸਕਦੇ ਹੋ ਕਿ ਬੜੀ ਵੱਡੀ ਇਸ ਵੇਲੇ ਦੀ ਖਬਰ ਹੈ ਕਿ ਪੱਲੀਆਂ ਵੱਲੋਂ ਜਿਹੜਾ ਕੀ ਹੈ ਲਾਡੋਵਾਲ ਟੂਲ ਪਲਾਜ਼ਾ ਨੂੰ ਲਾਇਆ ਜਾ ਰਿਹਾ ਤਾਲਾ। ਬੜੀ ਵੱਡੀ ਸੰਖਿਆ ਦੇ ਵਿੱਚ ਭਾਰਤੀ ਕਿਸਾਨ ਯੂਨੀਅਨ ਦੇ ਆਗੂ ਇੱਥੇ ਮੌਜੂਦ ਨੇ ਤੇ ਜਿਹੜੇ ਟੂਲ ਟੈਕਸ ਜਿੱਥੋਂ ਕੱਟਿਆ ਜਾਂਦਾ ਸੀਗਾ ਕੈਬਿਨ ਰਾਹੀਂ, ਜਿੱਥੇ ਵਰਕਰ ਬੈਠੇ ਹੁੰਦੇ ਟੂਲ ਟੈਕਸ ਕਰਦੇ ਸੀਗੇ, ਉਸ ਰਾਹੀਂ ਉਸ ਨੂੰ ਜਿਹੜਾ ਕੀ ਹੈ ਪੱਲੀਆਂ ਦੇ ਨਾਲ ਤਾਲਾ ਲਾਇਆ ਗਿਆ ਵਾ, ਬੰਦ ਕੀਤਾ ਗਿਆ। ਬਾਈ ਜੀ, ਕਿੱਦਾਂ ਦੇਖਦੇ ਹੋ?
ਤਾਲੇ ਵੀਰੇ ਲਿਆਂਦੇ, ਤਾਲੇ ਵੀ ਆ ਦੇਖ, ਤਾਲੇ ਚਾਬੀ ਤਾਲਾ ਹੈਗਾ ਮੋਟਰਸਾਈਕਲ ਕੋਲ ਪਿਆ, ਚਾਬੀ ਆ ਦੇਖੋ।
ਤੇ ਤਾਲਾ
ਹੁਣ ਹੀ ਤਾਲਾ ਸੰਗਲ ਨਾਲ ਲਿਆਉਣਾ ਮੈਂ, ਜੇ ਤਾਲੇ ਦਾ ਆਰਡਰ ਹੋ ਜੂ ਤਾਲੇ ਲਾਉਣਾ ਪੱਕੇ ਆ ਵੀਰੇ, ਜਾਂ ਟੋਲ ਘਟ ਜੂਗਾ ਜਾਂ ਪੱਕਾ ਬੰਦ ਹੋ ਜੂਗਾ, ਹੋਰ ਕੀ ਆ।
ਪੱਕੇ ਤਾਲੇ ਪੱਕੇ।
ਥਾਂ ਥਾਂ ਤੇ ਟੋਲ ਲੱਗਿਆ ਯਾਰ, ਪਰੇਸ਼ਾਨ ਹੋਏ ਪਏ ਆ। ਇੱਕ ਆਹ ਨਾਲ ਟੋਲ ਲੱਗਿਆ, ਠੀਕ ਆ, ਅੰਮ੍ਰਿਤਸਰ ਤੱਕ ਜਾਂਦੇ ਆ 500-600 ਰੁਪਇਆ ਆ ਜਾਂਦਾ ਸਾਡਾ, ਉਹਨੇ ਤੇਲ ਨਹੀਂ ਜਿੰਨੇ ਦਾ ਟੋਲ ਲੱਗ ਜਾਂਦੇ ਆ। ਟੋਲ ਦੇ ਮਾੜੇ ਮੋਟੇ ਜਾਇਜ਼ ਰੇਟ ਹੋਣਾ। ਪੁਲ ਦਾ ਦੇਖੋ ਕੀ ਹਾਲ ਹੋਇਆ ਪਿਆ, ਗਾਂਹ ਜਾ ਕੇ ਰੋਡ ਤੇ ਦੇਖੋ ਕਿਵੇਂ ਟੋਏ ਆ, ਜੰਪ ਮਾਰਦੀ ਆ ਗੱਡੀ ਚ ਲੰਘਦੀ ਆ। ਆ ਪਿੱਛੇ ਦੇਖ ਲਓ, ਠੀਕ ਆ, ਇੱਥੇ ਆਵੇ।
ਸੋ ਬਿਲਕੁਲ ਇਹ ਸਾਰੇ ਕੈਬਿਨ ਜਿਹੜੇ ਆ ਬੰਦ ਕੀਤੇ ਜਾ ਰਹੇ। ਤਸਵੀਰਾਂ ਦੇਖ ਸਕਦੇ ਹੋ ਕਿਸ ਤਰ੍ਹਾਂ ਜਿਹੜਾ ਕੀ ਹੈ
ਆ ਥੋੜਾ ਬਾਈ ਐਨੂੰ ਮੂੰਹ ਕਰਕੇ, ਐਨੂੰ ਮੂੰਹ ਕਰਕੇ
ਕਿਸਾਨ ਭਾਰਤੀ ਯੂਨੀਅਨ ਵੱਲੋਂ ਜਿਹੜਾ ਕੀ ਹੈ ਅੱਜ ਸਾਰੇ ਕੈਬਿਨਾਂ ਨੂੰ ਬੰਦ ਕੀਤਾ ਗਿਆ ਵਾ। ਤਸਵੀਰਾਂ ਦੇ ਦੇਖ ਸਕਦੇ ਹੋ ਤੁਸੀਂ, ਬੈਨਰ ਵੀ ਜਿਹੜਾ ਕੀ ਹੈ ਦੇਖ ਰਹੇ ਹੋ ਤੁਸੀਂ, ਕਿਸਾਨ ਮਜ਼ਦੂਰ
ਉਹ ਚੱਕੀ ਵੀਰੇ ਤਾਂ ਮਾੜਾ ਯਾਰ ਨੂੰ ਤਾਂ ਯਾਰ ਵੀਰੇ
ਦੇ ਵੱਲੋਂ ਕੈਬਿਨਾਂ ਨੂੰ ਸਾਰਿਆਂ ਨੂੰ ਬੰਦ ਕੀਤਾ ਗਿਆ ਅੱਜ ਤੋਂ ਬਾਅਦ।
ਤਾਂ ਚੱਕੀ ਹਲਾ ਬ੍ਰਦਰ। ਚਲੋ
ਲਗਾਤਾਰ ਤਸਵੀਰਾਂ ਲਾਡੋਵਾਲ ਟੂਲ ਪਲਾਜ਼ੇ ਤੋਂ ਸਾਂਝੀਆਂ ਕਰ ਰਹੇ ਹਾਂ। ਤਾਲਾ ਪੱਕਾ ਲਾਇਆ ਗਿਆ ਅੱਜ ਲਾਡੋਵਾਲ ਟੂਲ ਪਲਾਜ਼ੇ ਦੇ
ਉਹ ਬ੍ਰਦਰ ਸਾਹਮਣੇ ਦੇਖ ਕੇ।
ਤੇ ਟੈਕਸੀ ਯੂਨੀਅਨ ਦੇ ਪ੍ਰਧਾਨ ਵੀ ਇੱਥੇ ਮੌਜੂਦ ਨੇ, ਜਿੱਥੇ ਕਿ ਕਿਸਾਨ ਭਾਰਤੀ ਕਿਸਾਨ ਯੂਨੀਅਨ ਦੇ ਨਾਲ ਸਮਰਥਨ ਦੇ ਹੋਏ ਨਜ਼ਰ ਆ ਰਹੇ ਨੇ।
ਲਗਾਤਾਰ ਤਸਵੀਰਾਂ ਸਾਂਝੀਆਂ ਕਰ ਰਿਹਾ ਤੁਹਾਡੇ ਨਾਲ। ਬਾਈ ਜੀ, ਬੜਾ ਹੀ ਵੱਡਾ ਯੋਗਦਾਨ ਹੈ ਟੈਕਸੀ ਯੂਨੀਅਨ ਦਾ, ਕਿਸ ਤਰ੍ਹਾਂ ਦੇਖਦੇ ਹੋ?
ਬਹੁਤ ਵਧੀਆ, ਸਾਨੂੰ ਬੜਾ ਉਤਸ਼ਾਹ ਆ। ਜਿਹੜੇ ਸਾਡੇ ਪੂਰੇ ਪੰਜਾਬ ਦੇ ਟੈਕਸੀਆਂ ਵਾਲੇ ਇੱਥੇ ਇਕੱਠੇ ਹੋਏ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਔਰ ਉਹਨਾਂ ਨੇ ਮੋਰਚਾ ਫਤਿਹ ਕੀਤਾ। ਔਰ ਸਾਰਾ ਜਿੰਨੇ ਵੀ ਮੇਰੇ ਵੀਰ ਆਏ ਆ, ਕੋਈ ਲੁਧਿਆਣੇ ਆ, ਕੋਈ ਕਿਤੇ, ਸਾਰੀਆਂ ਯੂਨੀਅਨਾਂ ਦਾ ਧੰਨਵਾਦ ਆ ਜੀ।
ਮੈਂ ਦੇਖ ਰਿਹਾ ਕਿ ਬੜੀ ਤਾਦਾਦ ਦੇ ਵਿੱਚ ਟੈਕਸੀ ਡਰਾਈਵਰ ਜਿੰਨੇ ਵੀ ਆਏ ਨੇ ਤੇ ਗੱਡੀਆਂ ਬੜੀਆਂ ਖੜੀਆਂ ਨੇ ਟੈਕਸੀਆਂ ਦੀਆਂ। ਬੜਾ ਹੀ ਯੋਗਦਾਨ, ਬੜਾ ਹੀ ਵੱਡਾ ਯੋਗਦਾਨ ਪਹਿਲੀ ਵਾਰ ਦੇਖਣ ਨੂੰ ਮਿਲਿਆ।
ਦੇਖੋ ਜੀ, ਜਿੱਥੇ ਸੰਘਰਸ਼ ਹੋਊਗਾ, ਜੇ ਲੋਕਾਂ ਨੂੰ ਦਿੱਕਤ ਪਰੇਸ਼ਾਨੀ ਆ ਤਾਂ ਇਕੱਠੇ ਤਾਂ ਜ਼ਰੂਰ ਹੋਣਗੇ, ਕਿਉਂਕਿ ਟੋਲ ਪਲਾਜ਼ਾ ਬਹੁਤ ਜ਼ਿਆਦਾ ਮਹਿੰਗਾ ਸੀਗਾ, ਉਹਦੀ ਠੱਲ ਪਾਉਣ ਵਾਸਤੇ ਸਾਰੇ ਲੋਕ ਇਕੱਠੇ ਹੋਏ ਆ। ਅਸੀਂ ਇਹਨਾਂ ਦਾ ਬਹੁਤ ਬਹੁਤ ਦਿਲੋਂ ਧੰਨਵਾਦ ਕਰਦੇ ਹਾਂ, ਇੱਥੇ ਪਹੁੰਚੇ ਆ। ਔਰ ਬਾਕੀ ਰਹੀ 17 ਤਰੀਕ ਦੀ ਕਾਲ ਆ ਇੱਥੋਂ ਅੰਬਾਲਾ ਜਾਣ ਦੀ, ਠੀਕ ਹੈ ਜੀ, ਚੰਡੀਗੜ੍ਹ ਜਾਣ ਵਾਸਤੇ, ਉੱਥੇ ਵੀ ਸਾਰੇ ਇੱਥੇ ਸੰਗਤ ਪਹੁੰਚੂਗੀ।
ਬੜਾ ਹੀ ਇੱਕ ਜਦੋਂ ਆਪਾਂ ਗੱਡੀ ਲੈਂਦੇ ਹਾਂ ਉਦੋਂ ਰੋਡ ਟੈਕਸ ਬੜਾ ਦੇਣਾ ਪੈਂਦਾ ਵਾ, ਫਿਰ ਜੇ ਰੋਡ ਟੈਕਸ ਹੀ ਦੇਣਾ ਤੇ ਫਿਰ ਆਪਾਂ ਟੂਲ ਟੈਕਸ ਕਾਹਤੋਂ ਦਈਏ?
ਦੇਖੋ ਜੀ, ਜਦੋਂ ਅਸੀਂ ਗੱਡੀ ਲੈਂਦੇ ਆ, ਪਹਿਲੇ ਰੋਡ ਟੈਕਸ ਦਿੰਦੇ ਆ, ਫਿਰ ਉਸ ਤੋਂ ਬਾਅਦ ਅਸੀਂ ਜਿਹੜੀ ਸਟੇਟ ਜਾਣਾ ਉਹਦਾ ਟੈਕਸ ਦਿੰਦੇ ਆ, ਫਿਰ ਟੋਲ ਟੈਕਸ ਦਿੰਦੇ ਆ।
ਹਾਂ ਹਾਂ,
ਸਾਨੂੰ ਇੰਨੀ ਮਾਰ ਕਿਉਂ?
ਇਹ ਤਾਂ ਹੀ ਮਹਿੰਗਾਈਆਂ ਵੱਧ ਰਹੀਆਂ ਨੇ ਇੰਨੀਆਂ।
ਬਿਲਕੁਲ, ਟੋਲ ਟੈਕਸ ਵੱਧ ਜਾਂਦਾ ਪਰ ਸਾਡੀ ਇਨਕਮ ਘਟ ਜਾਂਦੀ ਆ, ਸਾਡੀ ਇਨਕਮ ਘਟ ਜਾਂਦੀ ਆ, ਕਿਉਂਕਿ ਅਸੀਂ ਕਸਟਮਰ ਨੂੰ
ਹਾਂ, ਤੇ ਬੰਦਾ ਖਾਏਗਾ ਕੀ ਫਿਰ?
ਖਾਣ ਨੂੰ ਹੈ ਹੀ ਕੁਛ ਨਹੀਂ ਇਸ ਟਾਈਮ, ਬੜੀ ਭੁੱਖ ਮਰੀ ਆ ਇਸ ਟਾਈਮ ਪੰਜਾਬ ਦੇ ਵਿੱਚ।
ਲਗਾਤਾਰ ਮਹਿੰਗਾਈਆਂ ਵੱਧ ਰਹੀਆਂ ਨੇ ਪੰਜਾਬ ਦੇ ਵਿੱਚ, ਹਿੰਦੁਸਤਾਨ ਦੇ ਵਿੱਚ, ਕਿਸ ਤਰ੍ਹਾਂ ਦੇਖਦੇ ਮਹਿੰਗਾਈਆਂ ਨੂੰ?
ਮਹਿੰਗਾਈ ਬਹੁਤ ਜ਼ਿਆਦਾ ਹੋ ਰਹੀ ਹੈ ਜੀ। ਅਸੀਂ ਜਿਹੜੀ ਅੱਗੇ ਗੱਡੀ 4 ਦਿਨ ਵਾਸਤੇ 5-7 ਹਜ਼ਾਰ ਨੂੰ ਭੇਜਦੇ ਸੀ, 8,000 ਨੂੰ ਭੇਜਦੇ ਸੀਗੇ, ਅੱਜ ਉਹ 25,000 ਨੂੰ ਗੱਡੀ ਜਾ ਰਹੀ ਆ।
ਕੀ ਕਸਟਮਰ ਇਦਾਂ ਕਰਦਾ ਵੇ, ਤੁਹਾਨੂੰ ਕੰਟੈਕਟ ਕਰਦਾ ਜੇ ਕੋਈ ਮਹਿੰਗੇ ਰੇਟ ਲੈਂਦੇ ਹੋ?
ਦੇਖੋ ਗੱਲ ਇਸ ਤਰ੍ਹਾਂ ਵੀਰ ਜੀ, ਅੱਗੇ
ਨਹੀਂ, ਮਹਿੰਗੇ ਰੇਟ ਤੁਸੀਂ ਲੈਂਦੇ ਹੋ ਜਾਂ ਕੌਣ ਲੈਂਦਾ?
ਇਹ ਸਰਕਾਰਾਂ ਮੈਂ ਰੇਟ ਵਧਾਉਂਦੀਆਂ ਨੇ, ਉਹਦੇ ਤੇ ਮਹਿੰਗਾਈ ਹੁੰਦੀ ਆ, ਕਿਉਂਕਿ ਅੱਗੇ ਰੇਟ ਸਾਡਾ ਸੀਗਾ, ਸਾਨੂੰ 75 ਪੈਸੇ ਬਚਦੇ ਸੀਗੇ, 25 ਪੈਸੇ ਖਰਚਾ ਹੁੰਦਾ ਸੀ। ਹੁਣ ਸਾਡਾ ਜਿਹੜਾ ਖਰਚਾ ਹੋ ਗਿਆ 75 ਪੈਸੇ ਹੋ ਗਿਆ, 25 ਪੈਸੇ ਇਨਕਮ ਹੋ ਗਈ ਸਾਡੀ। 25 ਪੈਸੇ ਦੇ ਵਿੱਚ ਅਸੀਂ ਡਰਾਈਵਰ ਨੂੰ ਤਨਖਾਹ ਦਈਏ, EMI ਦਈਏ, ਕਿ ਇੰਸ਼ੋਰੈਂਸਾਂ ਕਰਾਈਏ, ਕਿ ਟੈਕਸ ਪੇ ਕਰੀਏ, ਸਾਨੂੰ ਸਮਝ ਨਹੀਂ ਆਉਂਦੀ। ਸਾਡੇ ਕੋਲ 5-5 ਗੱਡੀਆਂ ਸੀ, ਅਸੀਂ 2-2 ਗੱਡੀਆਂ ਤੇ ਆ ਗਏ, ਕਿਉਂਕਿ ਮਹਿੰਗਾਈ ਦੀ ਬਹੁਤ ਜ਼ਿਆਦਾ ਮਾਰ ਆ। ਇਸ ਚੱਕਰ ਦੇ ਵਿੱਚ ਸਾਡਾ ਕਾਰੋਬਾਰ ਦਿਨੋਂ ਦਿਨ ਥੱਲੇ ਜਾ ਰਿਹਾ।
ਸੋ ਬਿਲਕੁਲ ਇਹ ਸੀਗੇ ਅਮਨ, ਪ੍ਰਧਾਨ ਟੈਕਸੀ ਯੂਨੀਅਨ ਦੇ, ਜਿਨ੍ਹਾਂ ਦੇ ਵੱਲੋਂ ਕਿਹਾ ਕਿ ਮਹਿੰਗਾਈ ਜਿਹੜੀ ਕੀ ਹੈ ਲਗਾਤਾਰ ਵਧੀ ਜਾ ਰਹੀ ਤੇ ਉਸ ਤੋਂ ਬਾਅਦ ਜਿਹੜਾ ਕੀ ਹੈ ਗਾਹਕਾਂ ਨੂੰ ਵੀ ਜਿਹੜੀ ਦਿੱਕਤ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈਂਦਾ। ਤੇ ਉਸ ਤੋਂ ਬਾਅਦ ਇੱਕ ਹੋਰ ਤਸਵੀਰ ਤੁਹਾਨੂੰ ਦਿਖਾਵਾਂਗਾ ਜੀ। ਟੂਲ ਪਲਾਜ਼ਾ ਤੇ ਪੱਕਾ ਤਾਲਾ ਜਿਹੜਾ ਕੀ ਹੈ ਲਾਇਆ ਗਿਆ ਵਾ, ਪੱਕਾ ਤਾਲਾ ਲਾ ਦਿੱਤਾ ਗਿਆ ਵਾ, ਪੱਲੀਆਂ ਦੇ ਨਾਲ ਕੈਬਿਨਾਂ ਨੂੰ ਬੰਨ ਦਿੱਤਾ ਗਿਆ ਵਾ। ਤੇ ਤਸਵੀਰਾਂ ਦੇਖ ਸਕਦੇ ਹੋ, ਲੋਕ ਜਿਹੜੇ ਨੇ ਫ੍ਰੀ ਲੰਘ ਰਹੇ ਨੇ ਟੂਲ ਪਲਾਜ਼ੇ ਤੋਂ। ਸਭ ਤੋਂ ਮਹਿੰਗਾ ਪੰਜਾਬ ਦਾ ਸਭ ਤੋਂ ਮਹਿੰਗਾ ਟੂਲ ਪਲਾਜ਼ਾ ਲੁਧਿਆਣੇ ਦਾ, ਲੋਕ ਜਿਹੜੇ ਨੇ ਉਹਨੂੰ ਫ੍ਰੀ ਲੰਘ ਰਹੇ ਨੇ ਇੱਥੋਂ।
ਲਗਾਤਾਰ ਤਸਵੀਰਾਂ ਲਾਡੋਵਾਲ ਟੂਲ ਪਲਾਜ਼ਾ ਤੋਂ ਸਾਂਝੀਆਂ ਕਰ ਰਹੇ ਹਾਂ, ਜਿੱਥੇ ਕਿ ਲੋਕ ਸਾਰੇ ਫ੍ਰੀ ਲੰਘ ਰਹੇ ਨੇ, ਕੋਈ ਵੀ ਉਹਨਾਂ ਦਾ ਟੂਲ ਨਹੀਂ ਕੱਟਿਆ ਜਾ ਰਿਹਾ। ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ, ਲਗਾਤਾਰ ਤਸਵੀਰ ਤੁਹਾਨੂੰ ਨਾਲ ਸਾਂਝੀਆਂ ਕਰ ਰਹੇ ਹਾਂ ਕਿਸ ਤਰ੍ਹਾਂ ਜਿਹੜਾ ਕੀ ਹੈ ਗੱਡੀਆਂ ਲੰਘ ਰਹੀਆਂ ਨੇ ਫ੍ਰੀ, ਆ ਜਾ ਰਹੀਆਂ ਨੇ ਫ੍ਰੀ। ਕਿਸਾਨ ਯੂਨੀਅਨ ਦੇ ਵੱਲੋਂ ਜਿਹੜਾ ਕਿ ਅੱਜ ਟੂਲ ਪਲਾਜ਼ੇ ਨੂੰ ਫ੍ਰੀ ਕੀਤਾ ਗਿਆ ਤੇ ਪੱਕਾ ਤਾਲਾ ਜੜ ਦਿੱਤਾ ਗਿਆ। ਗੱਲਬਾਤ ਕਰ ਲੈਂਦੇ ਆ ਪ੍ਰਧਾਨ ਦੇ ਨਾਲ, ਜਿਹੜਾ ਕਿ ਅੱਜ ਪੱਕਾ ਤਾਲਾ ਜੜ ਦਿੱਤਾ ਗਿਆ, ਕੈਬਿਨਾਂ ਨੂੰ ਜਿਹੜਾ ਕਿ ਤਾਲਾ ਲਾ ਦਿੱਤਾ ਗਿਆ। ਪ੍ਰਧਾਨ ਸਾਹਿਬ, ਕਿਸ ਤਰ੍ਹਾਂ ਦੇਖਦੇ ਹੋ ਕਿ ਤਾਲਾ ਪੱਕਾ ਜੜ ਦਿੱਤਾ ਗਿਆ ਵਾ?
ਅਸੀਂ ਇਹ ਸਰਕਾਰ ਨੇ ਜੜਾਇਆ ਵਾ, ਅਸੀਂ ਤਾਂ ਨਹੀਂ ਸੀ ਜੜਦੇ। ਸਰਕਾਰ ਨੂੰ ਕਿਹਾ ਸੀ ਵੀ ਇਹਦੇ, ਇਹਨਾਂ ਪ੍ਰਸ਼ਾਸਨ ਨੂੰ ਕਿਹਾ ਸੀ ਵੀ ਇਹਦੇ ਪੇਪਰ ਦਿਖਾ ਦਿਓ ਯਾਰ, ਜੇ ਇਹ ਕਾਨੂੰਨ ਦੇ ਦਾਇਰੇ ਦੇ ਵਿੱਚ ਆਉਂਦਾ, ਚੱਲਦਾ ਵਾ, ਇਹਦੀ ਵੈਲਿਡਿਟੀ ਕੋਈ ਹੈਗੀ ਆ, ਕੋਈ ਐਗਰੀਮੈਂਟ ਹੈਗਾ ਤਾਂ ਚਲਾ ਲਓ, ਔਰ ਰੇਟ ਵਾਜਬ ਕਰਕੇ ਜਿਹੜੇ ਅਸੀਂ ਰੇਟ ਦਿੱਤੇ ਆ, ਪਰ ਇਦਾਂ ਲੁੱਟ ਨਹੀਂ ਹੋਣ ਦਿੱਤੀ। ਨਾ ਇਹਨਾਂ ਕੋਲ ਕਾਗਜ਼ ਆ, ਇਹਦਾ ਮਤਲਬ ਹੈ ਗੈਰ ਕਾਨੂੰਨੀ ਚੱਲ ਰਿਹਾ।
ਪਰ ਇੱਥੇ ਦੇ ਜਿਹੜੇ ਵਰਕਰ ਨੇ ਉਹ ਵੀ ਉਹਨਾਂ ਦੇ ਬਿਆਨ ਆਇਆ ਕੱਲ ਕਿ ਸਾਡੇ ਜਿਹੜੇ ਕੀ ਹੈ ਸਾਨੂੰ ਕੰਮ ਕਾਰ ਤੋਂ ਬੇਰੋਜ਼ਗਾਰ ਕਰ ਦਿੱਤਾ ਗਿਆ, ਸਾਰੇ ਕੰਮਕਾਰ ਖੋਹ ਲਿੱਤੇ ਗਏ ਨੇ।
ਕੋਈ ਕਿਸੇ ਨੂੰ ਕੋਈ ਬੇਰੁਜ਼ਗਾਰ ਨਹੀਂ ਹੋਣ ਦਿੰਦੇ। ਉਹ ਅਸੀਂ ਦਫ਼ਤਰ ਨੂੰ ਇਸੇ ਕਰਕੇ ਨਹੀਂ ਜਿੰਦਾ ਲਾਇਆ, ਉੱਥੇ ਉਹਨਾਂ ਦੀ ਹਾਜ਼ਰੀ ਲੱਗਦੀ ਹੈ। ਜੇ ਇਹਨਾਂ ਨੇ ਬੇਵਜ੍ਹਾ ਉਹਨਾਂ ਨੂੰ ਮੁਲਾਜ਼ਮਾਂ ਨੂੰ ਤੰਗ ਕਰਿਆ, ਫਿਰ ਅਸੀਂ ਮੁਲਾਜ਼ਮਾਂ ਦੇ ਨਾਲ ਖੜੇ ਹਾਂ, ਉਹ ਵੀ ਪੰਜਾਬ ਦੇ ਧੀਆਂ ਪੁੱਤ ਨੇ, ਕਿਸੇ ਦੀ ਨੌਕਰੀ ਨਹੀਂ ਜਾਏਗੀ। ਇਹ ਨਹੀਂ, ਇਹ ਇਦਾਂ ਨਹੀਂ ਕੁਝ ਹੁੰਦਾ। ਤੇ ਇਸੇ ਕਰਕੇ ਅਸੀਂ ਇੱਧਰਲੇ ਪਾਸੇ ਪੱਲੀਆਂ ਬੰਨੀਆਂ ਤਾਂ ਕਿ ਉੱਧਰਲੇ ਪਾਸੇ ਇਹਨਾਂ ਦੀ ਹਾਜ਼ਰੀ ਜਿਹੜੀ ਆ ਉਹ ਲੱਗਦੀ ਰਹੇ।
ਅੱਜ ਸਭ ਤੋਂ ਵੱਡਾ ਬੜਾ ਹੀ ਯੋਗਦਾਨ ਰਿਹਾ ਭਾਰਤੀ ਕਿਸਾਨ ਯੂਨੀਅਨ ਦਾ ਤੇ ਟੈਕਸੀ ਯੂਨੀਅਨ ਦਾ, ਤੇ ਲੋਕ ਵੀ ਜਿਹੜੇ ਨੇ ਵੱਖ-ਵੱਖ ਸਟੇਟਾਂ ਤੋਂ ਆ ਰਹੇ ਨੇ, ਸਮਰਥਨ ਦੇ ਰਹੇ ਨੇ। ਕਿਸ ਤਰ੍ਹਾਂ ਦਾ ਮਹਿਸੂਸ ਹੋ ਰਿਹਾ ਇਸ ਟਾਈਮ?
ਦੇਖੋ, ਅਸੀਂ ਸਾਰੀ ਜਨਤਾ ਜਿਹੜੀ ਇੱਥੇ ਆਈ ਹੈ, ਉਹ taxi union, truck union, tempo union, ਸਾਨੂੰ ਆਸ ਨਹੀਂ ਸੀ, ਸਾਨੂੰ ਆਸ ਨਹੀਂ ਸੀ। ਅਸੀਂ ਤਾਂ ਥੋੜੇ ਜਿਹੇ ਜਾਣੇ ਆ ਕੇ ਪਹਿਲਾਂ ਬਹਿ ਗਏ ਸੀ ਔਰ ਜਿੱਤਾ ਜਿਹੜਾ, ਕਿਉਂਕਿ ਇਹ ਜਨਤਾ ਦਾ ਆਪਦਾ ਮੁੱਦਾ ਸੀ, ਉਹ ਕਿਸਾਨਾਂ ਦਾ ਨਹੀਂ ਸੀਗਾ। ਸਾਡਾ ਇਹਦੇ ਵਿੱਚ ਕੁਝ ਨਹੀਂ, ਅਸੀਂ ਤਾਂ ਅੱਗੇ ਵੀ ਲੰਘ ਜਾਂਦੇ ਆ, ਅੱਗੇ ਲੰਘਦੇ ਵੀ ਰਹਿਣਾ ਵਾ। ਤੇ ਲੇਕਿਨ ਜਿਹੜੀ ਜਨਤਾ ਦੀ ਲੁੱਟ ਹੋ ਰਹੀ ਸੀ, ਜਨਤਾ ਨੇ ਦੇਖਿਆ ਵੀ ਇਹ ਹੁਣ ਡਰਾਈਵਰ ਭਰਾਏ ਦੱਸਦੇ, ਉਹ ਭਰਾਵਾ ਕਹਿੰਦਾ ਸਾਨੂੰ 2 ਘੰਟੇ ਨਹੀਂ ਬੈਠਣ ਦਿੰਦੇ ਇਹ, ਸਾਨੂੰ ਜਦੇ ਕੁੱਟ ਕੱਟ ਕੇ ਭਜਾ ਦਿੰਦੇ ਨੇ। ਉਹ ਕਹਿੰਦਾ ਤੁਸੀਂ ਅੱਗੇ ਲੱਗੇ ਹੋ, ਠੀਕ ਹੈ, ਅਸੀਂ ਤੁਹਾਨੂੰ ਸਾਥ ਦਿੰਦੇ ਆ। ਜਿਹੜੀਆਂ ਯੂਨੀਅਨਾਂ ਨੇ ਆ ਕੇ ਸਾਨੂੰ ਸਮਰਥਨ ਦਿੱਤਾ।
ਲਗਾਤਾਰ ਇਹ ਵਿਵਾਦਾਂ ਦੇ ਵਿੱਚ ਘਿਰਿਆ ਰਹਿੰਦਾ ਸੀ ਲਾਡੋਵਾਲ ਟੂਲ ਪਲਾਜ਼ਾ ਤੇ ਲਗਾਤਾਰ 3 ਕੁ ਮਹੀਨੇ ਬਾਅਦ ਰੇਟ ਵਧਾਏ ਜਾਂਦੇ ਸੀ ਇਹਦੇ ਤੇ ਆਮ ਵਿਅਕਤੀ ਨੂੰ ਠੱਗਿਆ ਜਾਂਦਾ ਸੀਗਾ।
ਦੇਖੋ, ਇਹ ਸਰਕਾਰ ਦੀ ਨੀਤੀ ਹੈ। ਇਹ ਪਤਾ ਕੀ ਕਰਦੇ ਨੇ, ਇੱਕ ਵਾਰੀ ਨਹੀਂ ਇਹਨਾਂ ਨੇ ਚੀਜ਼ ਪਹਿਲਾਂ ਜਿਹੜਾ ਪੈਟਰੋਲ ਡੀਜ਼ਲ ਦੇ ਰੇਟ ਵਧਦੇ ਹੁੰਦੇ ਸੀਗੇ, ਇਹ ਵਧਾਉਂਦੇ ਸੀ 2 ਰੁਪਈਆ 3 ਰੁਪਈਆ ਜਦ ਵਧਦੇ ਸੀਗੇ ਨਾ, 5 ਰੁਪਏ ਵਧਦੇ ਸੀਗੇ, ਜਨਤਾ ਧਰਨਿਆਂ ਦੇ ਉੱਤੇ ਆ ਜਾਂਦੀ ਸੀਗੀ, 3 ਰੁਪਏ ਵਧਾਤਾ। ਮੁੜ ਕੇ ਇਹਨਾਂ ਨੇ ਆ ਜਿਹੜਾ ਹੁਣ ਆਇਆ ਵਾ ਟਕਲਾ ਜਿਹਾ, ਇਹਨਾਂ ਦੀ ਨੀਤੀ ਹੈ, ਉਹ ਕਹਿੰਦੇ 25 ਪੈਸੇ, 35 ਪੈਸੇ, 20 ਪੈਸੇ ਵਧਾ ਦਿਓ ਹਰ ਤੀਜੇ ਦਿਨ। ਉਹ ਜਨਤਾ ਕਹਿੰਦੀ ਆ 20 ਪੈਸੇ ਵਧਿਆ, 30 ਪੈਸੇ ਵਧਿਆ, ਜਦ ਕਿ ਲੈ ਜਾਂਦੇ ਨੇ ਪਹਿਲਾਂ ਵਾਲੇ 3 ਰੁਪਏ ਤੋਂ ਵੀ ਉੱਪਰ। ਇਹ ਇਸ ਤਰ੍ਹਾਂ ਇਹਨਾਂ ਦੀ ਆ ਇਹ ਲੁੱਟਣ ਦਾ ਇੱਕ ਜਰੀਆ ਪੰਜਾਬ ਨੂੰ। ਇਹ ਵੀ ਤੁਹਾਨੂੰ ਮੈਂ, ਪੰਜਾਬ ਦੇ ਵਿੱਚ ਕਿਸੇ ਵੀ ਹਿੰਦੂ, ਸਿੱਖ ਦਾ, ਮੁਸਲਮਾਨ ਦਾ ਕੋਈ ਰੌਲਾ ਨਹੀਂ। ਇਹ ਜਨਤਾ ਦੇ ਵਿੱਚ ਮੰਡੀਆਂ ਪਾ ਕੇ ਆਪਣਾ ਫਾਇਦਾ ਲੈਂਦੇ ਨੇ। ਜਨਤਾ ਜਾਗ ਚੁੱਕੀ ਆ। ਜਿਹੜੀ ਸ਼ਿਵ ਸੈਨਾ ਸਾਡੇ ਗਲ ਪੈਂਦੀ ਹੁੰਦੀ ਸੀ ਆ ਕੇ ਵੀ ਇਹ ਕਿਸਾਨ ਐਂ ਕਰਦੇ, ਐਂ ਕਰਦੇ ਨੇ, ਆ ਕੇ ਉਹਨਾਂ ਨੇ ਕਿੰਨੀ ਵਾਰੀ, ਮੇਰੇ ਖਿਆਲ ਇੱਕ ਵਾਰੀ ਨਹੀਂ।
ਆਇਆ ਸ਼ਿਵ ਇਹਨਾਂ ਤੋਂ।
ਮੈਂ ਕਹਿੰਦਾ ਜੀ ਤੁਹਾਨੂੰ ਵੀਡੀਓ ਦਿਖਾ ਦਿੰਦੇ ਆ, ਸਾਰੇ ਸਾਡੇ ਹਾਰ ਪਾ ਕੇ ਗਏ ਨੇ, ਉਹ ਫੁੱਲਾਂ ਦੇ ਹਾਰ ਪਾ ਕੇ ਗਏ ਨੇ ਸਾਡੇ ਆਗੂਆਂ ਦੇ, ਕਹਿੰਦੇ ਭਰਾਵੋ ਤੁਹਾਡੀ ਬਹੁਤ ਬਹੁਤ ਮਿਹਰਬਾਨੀ, ਇਹ ਜਨਤਾ ਦਾ ਮੁੱਦਾ ਸੀ, ਸਾਨੂੰ ਰਾਹਤ ਮਿਲੀ। ਹੁਣ ਉਹਨਾਂ ਦਾ ਟੈਕਸੀ ਦਾ ਇੱਥੋਂ ਤੇਲ ਨਹੀਂ ਲੱਗਦਾ ਜਿੰਨੇ ਦਾ ਇਹ ਟੋਲ ਪਲਾਜ਼ਾ ਲੈ ਲੈਂਦੇ ਨੇ।
ਲੋਕ ਬੜੇ ਇੱਥੋਂ ਖੁਸ਼ ਹੁੰਦੇ ਦਿਖਾਈ ਦੇ ਰਹੇ ਨੇ ਕਿ ਲਗਾਤਾਰ ਕਹਿੰਦੇ ਕਿ ਬਿਲਕੁਲ ਸਹੀ ਹੋਇਆ ਕਿ ਟੋਲ ਪਲਾਜ਼ਾ ਜਿਹਨੂੰ ਕਿ ਪੱਕਾ ਤਾਲਾ ਜੜ ਦਿੱਤਾ ਗਿਆ। ਜੇ ਆਉਣ ਵਾਲੇ ਸਮੇਂ ਦੇ ਵਿੱਚ ਕੀ ਇਹ ਕੈਬਿਨ ਖੋਲੇ ਜਾਣਗੇ ਤੇ ਅੱਗੇ ਅਗਲਾ ਸਟੈਪ ਕੀ ਹੋਏਗਾ ਤੁਹਾਡਾ?
ਕੈਬਨ ਜਦ ਖੁੱਲਣਗੇ, ਕਿਸਾਨ ਯੂਨੀਅਨ ਦੀ ਜਿਹੜੀ ਹੈ ਮਰਜ਼ੀ ਦੇ ਨਾਲ, ਇਹਨਾਂ ਦੇ ਨਾਲ ਸਹਿਮਤੀ ਨਾਲ ਖੁੱਲਣਗੇ, ਇਦਾਂ ਨਹੀਂ ਖੁੱਲਣਗੇ। ਜੇ ਫਿਰ ਇਹਨਾਂ ਨੇ ਪੰਗਾ ਲੈਣਾ ਤਾਂ ਫਿਰ ਦੇਖ ਲੈਣਾ, ਫਿਰ ਆ ਜਾਂਗੇ। ਸਾਡੇ ਕੋਲ ਨਹੀਂ, ਸਾਡਾ ਸਾਰਾ ਸੈੱਟ ਬਣ ਗਿਆ ਹੋਇਆ ਹੁਣ।
ਰਫਤਾਰ, ਤੁਸੀਂ ਵੀ ਜੁੜ ਚੁੱਕੇ ਹੋ, ਸਮਰਥਨ ਦੇਣ ਆਏ ਹੋ, ਕਿੰਨਾ ਕੋ ਵੱਡਾ ਯੋਗਦਾਨ ਦੇ ਰਹੇ ਹੋ ਇੱਥੇ?
ਦੇਖੋ ਜੀ, ਜਿੰਨੇ ਵੀ ਨੌਜਵਾਨ ਆ ਸਾਰੇ ਕਿਸਾਨ ਯੂਨੀਅਨ ਵਾਲਿਆਂ ਦੇ ਨਾਲ ਆ ਤੇ ਪ੍ਰਧਾਨ ਸਾਹਿਬ ਦਾ ਤਹਿ ਦਿਲੋਂ ਅਸੀਂ ਧੰਨਵਾਦ ਕਰਦੇ ਆ ਜਿਨ੍ਹਾਂ ਨੇ ਮੂਹਰੇ ਹੋ ਕੇ ਇੱਥੇ ਮੋਰਚਾ ਲਾਇਆ, ਕਿਉਂਕਿ ਵੱਡਾ ਇਹ ਤੁਸੀਂ ਦੇਖ ਲਓ ਲੁੱਟ ਜਿਹੜੀ ਕੀਤੀ ਜਾ ਰਹੀ ਸੀ ਲੋਕਾਂ ਦੀਆਂ ਜੇਬਾਂ ਦੇ ਨਾਲ। ਇੱਥੋਂ ਮੈਂ ਕਹਿੰਦਾ 200 ਰੁਪਈਏ ਦਾ ਤੇਲ ਨਹੀਂ ਲੱਗਦਾ ਜਲੰਧਰ ਜਾਣ ਨੂੰ, ਤੇ 350 ਰੁਪਈਆ ਇੱਥੇ ਟੋਲ ਦਾ ਦੇਣਾ ਪੈ ਜਾਂਦਾ ਸੀਗਾ, ਠੀਕ ਹੈ। ਤੇ ਸਾਡੇ ਲੋਕਾਂ ਨੂੰ ਵੀ ਜਾਗਰੂਕ ਹੋਣਾ ਚਾਹੀਦਾ, ਜਿਹੜੇ ਉਹ ਕਹਿੰਦੇ ਆ ਫ੍ਰੀ ਸਿਲੰਡਰ ਦੇ ਤੇ ਜਾਂ ਫ੍ਰੀ ਆਟਾ ਚੌਲ ਦੇਤਾ, ਵੀ ਇੱਧਰੋਂ ਤਾਂ ਤੁਹਾਡੀਆਂ ਜੇਬਾਂ ਤੇ ਡਾਕੇ ਪਈ ਜਾਂਦੇ ਆ, ਕਿਸੇ ਨਾ ਕਿਸੇ ਪਾਸਿਓਂ ਤਾਂ ਇਹਨਾਂ ਨੇ ਕੱਢਣੇ ਹੀ ਹੁੰਦੇ ਆ। ਤੇ ਅਗਲੀ ਗੱਲ ਮੈਂ ਕਰਨੀ ਆ ਤਾਂ ਲਾਡੋਵਾਲ ਵਾਲੇ ਟੋਲ ਪਲਾਜ਼ੇ ਦੀ ਹੋ ਗਈ ਵੀ ਜਿਹੜੇ ਤਿੰਨ ਆਮ ਪਾਰਟੀ ਦੇ ਐਮਪੀ ਆਪਾਂ ਜਿਤਾ ਕੇ ਭੇਜੇ ਸੀ, ਸਭ ਤੋਂ ਵੱਡੀ ਚਪੇੜ ਉਹਨਾਂ ਨੇ ਮਾਰੀ ਆ ਸੰਗਰੂਰ ਦੇ ਲੋਕਾਂ ਤੇ, ਸ਼੍ਰੀ ਅਨੰਦਪੁਰ ਸਾਹਿਬ ਵਾਲੇ ਤੇ ਹੁਸ਼ਿਆਰਪੁਰ ਵਾਲੇ, ਜਿਨ੍ਹਾਂ ਨੇ ਸੋਚਿਆ ਸੀਗਾ ਵੀ ਜਾ ਕੇ ਪੰਜਾਬ ਦੇ ਮੁੱਦੇ ਚੱਕਣਗੇ ਸੰਸਦ ਦੇ ਵਿੱਚ, ਪਰ ਜਾ ਕੇ ਉਹਨਾਂ ਨੇ ਪਹਿਲਾ ਮੁੱਦਾ ਕੀ ਚੱਕਿਆ? ਕਹਿੰਦੇ ਕੇਜਰੀਵਾਲ ਨੂੰ ਰਿਹਾ ਕਰੋ ਜਿਹੜਾ ਸ਼ਰਾਬ ਘਟਾਲੇ ਦੇ ਵਿੱਚ ਗਿਆ ਹੋਇਆ ਹੈਗਾ, ਠੀਕ ਹੈ ਜੀ। ਤੇ ਦੂਜੇ ਪਾਸੇ ਭਾਈ ਅੰਮ੍ਰਿਤਪਾਲ ਸਿੰਘ ਜੀ ਦੀ ਇਹਨਾਂ ਨੇ ਐਨਐਸਏ ਵਧਾਤੀ ਤੇ ਤੀਜੇ ਪਾਸੇ ਇਹੋ ਜਿਹੇ ਡਾਕੇ ਮਾਰੀ ਜਾਂਦੇ ਆ ਜੇਬਾਂ ਤੇ।
ਤੇ ਇੱਕ ਤਰ੍ਹਾਂ ਦੇ ਦੇਖ ਸਕਦੇ ਹਾਂ ਕਿ ਜਿਹੜਾ ਬਿਜ਼ਨਸਮੈਨ ਵਿਅਕਤੀ ਹੈ, ਰਿਚ ਪੀਪਲ ਆ, ਉਹ ਲਗਾਤਾਰ ਚੜ੍ਹਾਈਆਂ ਤੇ ਜਾ ਰਿਹਾ ਤੇ ਆਮ ਵਿਅਕਤੀ ਜਿਹੜਾ ਇਹ ਨੀਚੇ ਨੂੰ ਜਾਈ ਜਾ ਰਿਹਾ ਵਾ।
ਉਹੀ ਤਾਂ ਗੱਲ ਆ ਜੀ, ਨੀਚੇ ਨੂੰ ਤਾਂ ਜਾ ਰਿਹਾ ਹੈਗਾ ਇਹੋ ਜਿਹੇ ਤਰੀਕਿਆਂ ਦੇ ਨਾਲ। ਜਿਹੜਾ ਗਰੀਬ ਬੰਦਾ ਉਹ ਗਰੀਬ ਹੋਈ ਜਾਂਦਾ ਦਿਨੋਂ ਦਿਨ, ਅਮੀਰ ਬੰਦਾ ਦਿਨੋਂ ਦਿਨ ਅਮੀਰ ਹੋਈ ਜਾਂਦਾ ਗਾ। ਮੈਨੂੰ ਤਾਂ ਐ ਲੱਗਦਾ ਵੀ ਸਾਡੀ ਤਾਂ ਜਿਹੜੀ ਜੂਨ ਆ ਨਾ, ਸਾਡੇ ਪਹਿਲਾਂ ਆ ਪਿਓ ਹੁਣੀ ਧਰਨੇ ਲਾਉਂਦੇ ਰਹਿ ਗਏ ਤੇ ਦਾਦੇ ਪੜਦਾਦੇ, ਹੁਣ ਮੈਨੂੰ ਲੱਗਦਾ ਸਾਡੀ ਵਾਰੀ ਆ, ਨੌਜਵਾਨ ਖੜੇ ਆ ਹੁਣ ਵੱਡੀ ਗਿਣਤੀ ਦੇ ਵਿੱਚ।
ਨਹੀਂ, ਪੰਜਾਬ ਸਾਰੀ ਉਮਰ ਧਰਨਿਆਂ ਦੇ ਵਿੱਚ ਹੀ ਕੱਢ ਦੇਗਾ।
ਮੈਂ ਕਹਿੰਦਾ ਜਿੰਨਾ ਚਿਰ ਸਾਡੇ ਲੋਕ ਨਹੀਂ ਜਾਗਰੂਕ ਹੁੰਦੇ ਜੀ, ਮੈਂ ਤਾਂ ਕਹਿੰਦਾ 13 ਸੀਟਾਂ ਦਾ ਦਾਅਵਾ ਕਰਦਾ ਸੀ ਆ ਭੰਡ, ਜਿੰਨਾ ਟਾਈਮ ਭੰਡਾਂ ਦੀ ਸਰਕਾਰ ਬਣਾਈ ਹੋਈ ਆ। ਆ ਤੁਸੀਂ ਭੰਡਾਂ ਦੀ ਸਰਕਾਰ ਦੀਆਂ ਨੀਤੀਆਂ ਦੇਖ ਲਓ, ਆਹ ਕੋਈ ਕੋਠੀ ਦੱਬੀ ਜਾਂਦਾ ਹੈਗਾ, ਕੋਈ ਇੱਥੇ ਨੰਗਾ ਹੋ ਕੇ ਵੀਡੀਓ ਕਾਲਾਂ ਕਰੀ ਜਾਂਦਾ 20-20 ਸਾਲਾਂ ਦੀਆਂ ਕੁੜੀਆਂ ਦੇ ਨਾਲ, ਕੋਈ ਇੱਥੇ ਚਿੱਟਾ ਵਿਕਾਈ ਜਾਂਦਾ ਹੈਗਾ, ਕੋਈ ਕੁਛ ਕਰੀ ਜਾਂਦਾ, ਕੋਈ ਕੋਈ ਕਰੀ ਜਾਂਦਾ। ਹੁਣ ਇਹਨਾਂ ਭੰਡਾਂ ਦੀ ਸਰਕਾਰ ਤੋਂ ਅਸੀਂ ਹੋਰ ਕੀ ਉਮੀਦ ਰੱਖ ਸਕਦੇ ਹਾਂ? ਇਹੀ ਉਮੀਦ ਆ। ਇੱਧਰ ਲੁਧਿਆਣੇ ਵਾਲੇ ਪਾਸਿਓਂ ਆਏ ਤੁਸੀਂ, ਬੁੱਢੇ ਨਾਲੇ ਦਾ ਮਸਲਾ।
ਮੁੱਦਾ ਟੋਲ ਪਲਾਜ਼ਾ ਦਾ ਹੈ।
ਮੁੱਦਾ ਟੂਲ ਪਲਾਜ਼ੇ ਦਾ ਵੀ ਆ। ਇੱਥੇ ਤੁਸੀਂ ਮੁੱਦੇ ਹੀ ਮੁੱਦੇ ਖੜੇ ਨੇ, ਉੱਥੇ ਸ਼ੰਭੂ ਤੇ ਬੈਠੇ ਆ ਤੇ ਲਾਡੋਵਾਲ ਤੇ ਬੈਠੇ ਆ, ਇੱਥੇ ਅਸੀਂ ਬੁੱਢੇ ਨਾਲੇ ਤੇ ਬੈਠੇ ਆ, ਉਧਰ ਅਸੀਂ ਫੈਕਟਰੀ ਕੋਲੇ ਬੈਠੇ ਆ, ਜੀਰੇ ਵਾਲੀ ਕੋਲੇ, ਤੇ ਇੱਥੇ ਭੰਡ ਕਹਿੰਦਾ ਵੀ ਪੰਜਾਬ ਖੁਸ਼ਹਾਲ ਹੀ ਬਹੁਤ। ਹੁਣ ਕਿੱਥੇ ਕਿੱਥੇ ਧਰਨੇ ਦਈਏ, ਮੈਨੂੰ ਸਮਝ ਨਹੀਂ ਆਉਂਦੀ। ਹੁਣ ਅਸੀਂ ਤੇ ਸਾਡੇ ਲੋਕਾਂ ਨੂੰ ਜਾਗਰੂਕ ਹੋਣਾ ਪੈਣਾ ਵੀ ਜਿੱਥੇ ਜਿੱਥੇ ਵੀ ਮੋਰਚੇ ਲੱਗੇ ਆ ਵੀ ਆਪੋ ਆਪਣਾ ਫਰਜ਼ ਸਮਝ ਕੇ ਤੁਸੀਂ ਸਾਂਭੋ। ਬੁੱਢੇ ਨਾਲੇ ਦਾ ਉਧਰ ਤੁਸੀਂ ਉਧਰ ਹਲਕੇ ਦੇ ਲੋਕ ਸਾਂਭਣ, ਜੀਰੇ ਫੈਕਟਰੀ ਵਾਲਾ ਉਧਰ, ਜੀਰੇ ਵਾਲੇ ਉਧਰ ਸਾਂਭਣ, ਆਪਦੇ ਐਮਐਲਏ ਐਮਪੀ ਘੇਰਨ। ਸ਼ੰਭੂ ਮੋਰਚੇ ਦੇ ਡਟੇ ਹੋਏ ਆ ਉਧਰ ਲੋਕ ਸਾਰੇ ਉਧਰ ਆ, ਲਾਡੋਵਾਲ ਵਾਲੇ ਇੱਥੇ, ਜਲੰਧਰ ਵਾਲੇ ਇੱਥੋਂ, ਲੁਧਿਆਣੇ ਵਾਲੇ ਸਾਰੇ ਇਕੱਠੇ ਹੋ ਕੇ ਇੱਥੇ ਆਉਣ। ਇਹਨਾਂ ਦੇ ਜਿਹੜੇ ਐਮਐਲਏ ਆ, ਤੁਸੀਂ ਦੇਖੋ ਲਾਡੋਵਾਲ ਦੇ ਜਿਹੜੇ ਐਮਐਲਏ, ਇੱਥੋਂ ਦੇ ਐਮਪੀ ਆ, ਇਹਨਾਂ ਨੂੰ ਵੀ ਸ਼ਾਇਦ ਕਮਿਸ਼ਨ ਜਾਂਦਾ ਹੋਊਗਾ ਇੱਥੋਂ ਦਾ, ਜਿਹੜੇ ਬੋਲੇ ਨਹੀਂ ਹਜੇ ਤੱਕ, ਕਰੋੜਾਂ ਰੁਪਈਆ ਜਾਂਦਾ ਹੋਊਗਾ ਇਹਨਾਂ ਦੇ ਕੋਲ। ਤੇ ਕਾਗਜ਼ ਪੱਤਰ ਕਿਉਂ ਨਹੀਂ ਦਿਖਾਉਂਦੇ ਵੀ ਕਿੱਥੋਂ ਤੱਕ ਮਨਿਆਦ ਆ, ਕਿੱਥੋਂ ਤੱਕ ਨਹੀਂ ਹੈਗੀ ਟੋਲ ਦੀ? ਇੱਥੋਂ ਹਥਿਆਰ ਲੱਭੇ ਆ, ਕਿਰਪਾਨਾਂ ਲੱਭੀਆਂ ਨੇ, ਬੇਸਬਾਲਾਂ ਲੱਭੀਆਂ ਨੇ, ਇਹਨਾਂ ਨੇ ਗੁੰਡੇ ਪਾਲੇ ਹੋਏ ਆ ਇੱਥੇ ਟੋਲ ਪਲਾਜ਼ੇ ਤੇ। ਦੱਸਣ ਮੈਨੂੰ ਕੀ ਇਹ ਕਿਰਪਾਨਾਂ ਇੱਥੇ, ਗੰਡਾਸੇ ਇੱਥੇ, ਬੇਸਬਾਲਾਂ ਰੱਖ ਸਕਦੇ ਆ? ਜਾਇਜ਼ ਆ ਇਹ? ਟੋਲ ਪਲਾਜ਼ੇ ਦਾ ਮਾਲਕ ਸਾਨੂੰ ਦੱਸੇ। ਮੈਂ ਕਹਿੰਦਾ ਪਰਚਾ ਕਰੋ ਇਹਨਾਂ ਦੇ ਉੱਪਰ, ਟੋਲ ਪਲਾਜ਼ੇ ਦੇ ਮਾਲਕ ਤੇ ਵੀ ਪਰਚਾ ਕਰੋ ਵੀ ਕਿਹੜਾ ਲਾਇਸੈਂਸ ਇਹਨਾਂ ਨੂੰ ਦਿੱਤਾ ਹੋਇਆ ਇੱਥੇ ਹਥਿਆਰ ਰੱਖਣ ਦਾ। ਸਾਡੇ ਕੋਲ ਵੀਡੀਓ ਵੀ ਪਈਆਂ ਨੇ ਇੱਥੇ ਮੁੰਡਿਆਂ ਦੇ ਕੋਲੇ ਜਿਹੜੇ ਆ, ਤੁਸੀਂ ਵੀਡੀਓ ਦੇਖ ਲਓ, ਆਹ ਹਥਿਆਰ ਆ। ਵੀ ਜੇ ਆਮ ਬੰਦਾ ਮਾੜੀ ਮੋਟੀ ਬਹਿਸ ਕਰਦਾ, ਉਹਦੀ ਗੱਡੀ ਭੰਨ ਦੋ ਕਹਿੰਦੇ। ਆਹ ਵੀਡੀਓ ਦਿਖਾਓ।
ਕਰਦੇ ਆ ਬਦਮਾਸ਼ੀ ਪੂਰੀ ਸਾਡੇ ਨਾਲ ਹੋਈ ਆ ਯਾਰ।
ਪੂਰੀ ਇੱਥੇ ਬਦਮਾਸ਼ੀ ਕੀਤੀ ਜਾਂਦੀ ਆ, ਦੇਖੋ ਤੁਸੀਂ।
ਕੱਲ ਪਰਸੋਂ ਡਰਾਈਵਰ ਬੱਸ ਵਾਲੇ ਨੂੰ ਮਾਰ ਦਿੱਤਾ।
ਸਾਰੇ ਹਥਿਆਰ ਕੈਬਨਾਂ ਚੋਂ ਲੱਭੇ ਆ। ਇਹ ਚੀਜ਼ਾਂ ਤੁਸੀਂ ਜ਼ਰੂਰ ਐਮਐਲਏ ਐਮਪੀਆਂ ਤੱਕ ਪਹੁੰਚਦੀਆਂ ਕਰੋ, ਇੱਥੋਂ ਦਿਆਂ ਤੱਕ। ਤੇ ਸਿਆਸਤਦਾਨਾਂ ਅੱਗੇ ਬੇਨਤੀ ਆ ਵੀ ਆ ਕੇ ਤੁਸੀਂ ਸਾਡੇ ਪ੍ਰਧਾਨ ਸਾਹਿਬ ਦੇ ਨਾਲ ਇੱਥੇ ਮੀਟਿੰਗ ਕਰੋ, ਇੱਥੇ ਬਣਦਾ ਹੱਲ ਕਰੋ, 150 ਰੁਪਈਆ 24 ਘੰਟਿਆਂ ਦੀ ਕਰੋ। ਫੇਰ ਪ੍ਰਧਾਨ ਸਾਹਿਬ ਕਹਿੰਦੇ ਇੱਥੋਂ ਉੱਠਾਂਗੇ। ਅਸੀਂ ਸਾਰੇ ਉਹਨਾਂ ਦੇ ਨਾਲ ਆ ਤੇ ਤਹਿ ਦਿਲੋਂ ਸਾਰਾ ਪੰਜਾਬ ਕਿਸਾਨ ਯੂਨੀਅਨ ਦਾ ਧੰਨਵਾਦ ਕਰਦਾ ਵੀ ਬਹੁਤ ਵਧੀਆ ਉਪਰਾਲਾ ਕੀਤਾ।
ਜੁੜੇ ਹੋ Ludhiana Live ਦੇ ਨਾਲ, ਹਨੀ ਦੇ ਨਾਲ ਯੂਮ ਰਿਪੋਰਟ। ਧੰਨਵਾਦ।